ਸੌਂ ਲੱਗਿਆਂ ਲਿਖਿਆ। ਦੂਜੀ ਗੱਲ, ਮੈਂ ਇੱਕ ਦਿਨ ਪਾਠ ਕਰਦਾ, ਇਹ ਵੀ ਕਥਾ ਆਪਾਂ ਕੀਤੀ ਜੀ, ਮੈਨੂੰ ਅਜੇ ਤੱਕ ਰੱਬ ਦੀ ਕਿਰਪਾ ਨਾਲ 25 ਸਾਲ ਜੋ ਮੈਂ ਲੁਧਿਆਣੇ ਬੋਲਿਆ, ਮੈਨੂੰ ਪਤਾ ਮੈਂ ਕਿਹੜੀ ਸਟੇਜ ਤੇ ਕੀ ਕਥਾ ਕੀਤੀ। ਦੇਖੋ, ਇੱਕ ਸ਼ਲੋਕ ਤੁਸੀਂ ਪੜ੍ਹਦੇ ਹੋ, ਪਹਿਲੇ ਪਹਿਰੈ ਫੁੱਲੜਾ, ਫਲ ਭੀ ਪੱਛਾ ਰਾਤ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਇਹ ਵੀ ਮਨੋਵਿਗਿਆਨ ਨਾਲ ਸੰਬੰਧਿਤ ਹੈ। ਟੀਕਾਕਾਰ ਤਾਂ ਗੁਰਮੁਖੀ ਲਿਖਦੇ ਨੇ ਵੀ ਪਹਿਲਾ ਪਹਿਰ ਜਿਹੜਾ ਹੁਣ ਜਾਂਦਾ ਪਿਆ, ਇਹ ਇਬਾਦਤ ਦਾ ਇਸ ਤਰ੍ਹਾਂ ਜਿਵੇਂ ਅਸੀਂ ਖਿੜੇ ਹੋਏ ਫੁੱਲਾਂ ਨੂੰ ਪ੍ਰਾਪਤ ਕਰ ਲਿਆ, ਤੇ ਪਿਛਲ ਪਹਿਰ ਰਾਤ ਜਦੋਂ ਇਬਾਦਤ ਕਰਾਂਗੇ, ਉਹ ਫਲ ਬਣ ਜਾਣਗੇ। ਇੱਕ ਕਟਾਲ ਹੈ ਜਿਹਨੂੰ ਇਹ ਫੁੱਲ ਨਹੀਂ ਲੱਗਦਾ, ਬਾਕੀ ਸਾਰੇ ਤਕਰੀਬਨ ਜਿਹੜੇ ਫਲ ਨੇ ਉਹ ਫੁੱਲ ਦੇ ਪ੍ਰੋਸੈਸ ਵਿੱਚੋਂ ਨਿਕਲਦੇ ਨੇ। ਪ੍ਰਕਿਰਿਆ ਇਹੀ ਹੈ ਨਾ, ਫੁੱਲ ਫਿਰ ਫਲ। ਅਸਲ 'ਚ ਕੀ ਹੈ, ਬਾਬਾ ਜੀ ਕਹਿੰਦੇ ਆ, ਤੂੰ ਪਹਿਲਾ ਪਹਿਰ ਬੰਦਗੀ ਕਰਦਿਆਂ ਕਰਦਿਆਂ ਪੈ ਜਾ, ਭਾਵੇਂ ਤੂੰ ਅੱਧਾ ਘੰਟਾ 10 ਮਿੰਟ ਸਿਮਰਨ ਕਰਕੇ, ਸਿਮਰਨ ਕਰਦਿਆਂ ਕਰਦਿਆਂ ਸੌਂ ਗਿਆ, ਇਹ ਫੁੱਲ ਬਣ ਗਏ। ਸਾਰੀ ਰਾਤ ਜੇ ਸ਼ਬਦ ਅੰਦਰ ਕਿਰਪਾ ਕਰਦਾ ਰਿਹਾ, ਸਵੇਰੇ ਉੱਠੇਗਾ ਤੇ ਫਲ ਦੀ ਤਰ੍ਹਾਂ ਰਸ ਬਣ ਜਾਏਗਾ। ਕਿਉਂਕਿ ਸ਼ਬਦ ਜੇ ਕਹੋ ਜੀ ਸੁੱਤਿਆਂ ਨਹੀਂ ਸਾਥ ਦਿੰਦਾ ਤੇ ਮਰਿਆਂ ਫਿਰ ਕਾਂ ਸਾਥ ਕਿਵੇਂ ਦੇ ਦੂਗਾ, ਜੇ ਸੁੱਤਿਆਂ ਨਹੀਂ ਦਿੰਦਾ ਤਾਂ। ਉੱਥੇ ਪਹਿਲੇ ਪਹਿਰੈ ਫੁੱਲੜਾ, ਫਲ ਭੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਮੈਂ ਆਪ ਨੂੰ ਫਿਰ ਬੇਨਤੀ ਕਰਨ ਲੱਗਾ, ਵਿਸ਼ੇ ਤੋਂ ਦੂਰ ਜਾ ਕੇ ਨਹੀਂ, ਕਿ ਬਾਬਾ ਦੀਪ ਸਿੰਘ ਜੀ, ਦੇਖੋ ਮੈਂ ਅਰਜ਼ ਕੀਤੀ, ਕੰਠੋਂ ਬਾਣੀ ਉਚਾਰਨ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਉਚਾਰਨ। ਅੱਜ ਤੁਸੀਂ ਦੇਖੋ ਇਸਲਾਮ 'ਚ ਇਸ ਪੱਖ ਤੋਂ ਬੜੇ ਜਾਗਰੂਕ ਨੇ। ਤੁਹਾਡੇ ਲੁਧਿਆਣੇ 'ਚ ਕਿੰਨੇ ਹਾਫਿਜ਼ ਮਿਲਣਗੇ ਮੁਸਲਮਾਨ ਤੁਹਾਨੂੰ? ਹਾਫਿਜ਼, ਕਿਉਂਕਿ ਉਹਨਾਂ ਨੂੰ ਭਾਵੇਂ ਕੁਰਾਨ ਦੀ ਅਰਬੀ ਦੇ ਅਰਥ ਨਹੀਂ ਆਉਂਦੇ ਕੁਰਾਨ ਦੀ, ਪਰ ਉਹ ਜ਼ਬਾਨੀ ਚੇਤੇ ਕਰੀ ਬੈਠੇ। ਮਲੇਰਕੋਟਲੇ ਹਾਫਿਜ਼ ਮਿਲ ਗਏ, ਪਾਕਿਸਤਾਨ ਬੜੇ ਹਾਫਿਜ਼, ਉਹਨਾਂ ਨੂੰ ਪੂਰੀ ਪੂਰੀ ਕੁਰਾਨ ਜਿਹੜੀ ਹੈ, 30 ਸਪਾਰੇ ਨੇ ਉਹਦੇ, ਉਹ ਪੂਰੀ ਦੀ ਪੂਰੀ ਕੁਰਾਨ ਉਹਨਾਂ ਨੂੰ ਜ਼ਬਾਨੀ ਚੇਤੇ ਵੇ। ਉਹਦਾ ਵੀ ਇੱਕ ਕਾਰਨ ਸੀ, ਕੌਮਾਂ ਸੁਚੇਤ ਰਹਿੰਦੀਆਂ ਨੇ। ਜੇ ਇਹੋ ਜਿਹਾ ਸਮਾਂ ਆਵੇ ਕਿ ਸਾਰੇ ਧਰਮ ਗ੍ਰੰਥ ਸਾਡੇ ਫੂਕ ਦੇਣ, ਘੱਟੋ ਘੱਟ ਸਾਡੇ ਕੋਲ ਹਾਫਿਜ਼, ਉਹਨਾਂ ਨੂੰ ਜ਼ਬਾਨੀ ਸਭ ਕੁਝ ਚੇਤੇ ਹੋਵੇ। ਮੈਂ ਆਪ ਨੂੰ ਬੇਨਤੀ
ज़ुप्पी पर लूडो खेलोगे तो मिलेगा धमाका।